ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Waheguru cloth house and boutique Budhlada ਵੱਲੋਂ। ਅੱਜ ਦੀ ਜਿਹੜੀ ਸਾਡੀ ਵੀਡੀਓ ਰਹੂਗੀ ਉਹ ਬ੍ਰਾਂਡਡ ਸੂਟਾਂ ਦੀ ਰਹੂਗੀ ਵਿਦ ਦੁਪੱਟਾ। ਕਈ ਸੂਟਾਂ ਨਾਲ ਪਿਓਰ ਦਾ ਦੁਪੱਟਾ ਆਊਗਾ ਤੇ ਵਿਦ ਮਸਲੀਨ ਦੁਪੱਟਾ। ਫਸਟ ਸੂਟ ਦੇਖੋ, ਸਾਰੇ ਸੂਟ ਰਹਿਣ ਵਾਲੇ ਬ੍ਰਾਂਡਡ ਜੀ। ਬੜੇ ਪਿਆਰੇ ਪਿਆਰੇ ਆਈਸਕ੍ਰੀਮ ਚਾਰਟ ਦੇ ਵਿੱਚ ਲੈ ਕੇ ਆਏ ਸੂਟ ਤੇ ਡਿਜ਼ਾਈਨਰ ਸੂਟ ਰਹਿਣਗੇ, ਬਹੁਤ ਪਿਆਰੇ, ਬਹੁਤ ਹੀ ਪਿਆਰੇ ਜਿਹੇ ਸੂਟ ਰਹਿਣਗੇ ਜੀ। ਇਹਦੇ ਵਿੱਚ ਫਸਟ ਸੂਟ ਦੇਖੋ ਤੁਸੀਂ, ਦੇਖੋ ਇਹ ਵਾਲਾ ਜਿਹੜਾ ਸੂਟ ਹੈ ਜੀ, ਇਹ ਘੇਰੇ ਤੇ ਆਊਗਾ। ਇਹ ਵਾਲਾ ਡਿਜ਼ਾਈਨ ਘੇਰੇ ਤੇ ਆਊਗਾ, ਜੋ ਪ੍ਰਿੰਟ ਡਿਜ਼ਾਈਨ ਘੇਰੇ ਤੇ ਬਣਿਆ ਹੋਇਆ, ਵਿਦ ਆਰੀ ਵਰਕ ਹੋਇਆ ਜੀ। ਠੀਕ ਹੈ, ਤੁਸੀਂ ਨਜ਼ਦੀਕ ਤੋਂ ਦਿਖਾ ਦਿੰਨੇ ਆ। ਦੇਖੋ ਆਰੀ ਵਰਕ ਹੋਇਆ, ਸਾਰੇ ਫਲਾਵਰ ਨੂੰ ਆਊਟਲਾਈਨ ਕਰਕੇ ਫਿਨਿਸ਼ਿੰਗ ਦਿੱਤੀ ਗਈ ਹੈ। ਬਹੁਤ ਪਿਆਰੀ ਡਿਜ਼ਾਈਨਿੰਗ ਹੈ। ਠੀਕ ਹੈ ਜੀ, ਬਹੁਤ ਪਿਆਰੀ ਡਿਜ਼ਾਈਨਿੰਗ ਹੈ, ਆਰੀ ਵਰਕ ਹੋਇਆ, ਸੋਬਰ ਜਿਹਾ ਸੂਟ ਹੈ ਜੀ। ਐਦਾਂ ਦਾ ਰਹੂਗਾ ਘੇਰੇ ਦਾ ਡਿਜ਼ਾਈਨ, ਇਹ ਵਾਲਾ ਰਹੂਗਾ ਘੇਰੇ ਦਾ ਡਿਜ਼ਾਈਨ। ਠੀਕ ਹੈ ਜੀ, ਇਹ ਵਾਲੀ ਰਹੂਗੀ ਸੂਟ ਦੀ ਪ੍ਰਿੰਟਿੰਗ। ਸਾਰੇ ਸੂਟ ਦੇ ਵਿੱਚ ਪ੍ਰਿੰਟਿੰਗ ਆਊਗੀ, ਬੜੀ ਪਿਆਰੀ ਪਿਆਰੀ ਪ੍ਰਿੰਟ ਪ੍ਰਿੰਟਿੰਗ ਆਊਗੀ। ਥੋੜਾ ਜਿਹਾ ਲਾਈਟ ਸ਼ੇਡ ਆ ਰਿਹਾ ਕਲਰ ਦੇ ਵਿੱਚ, ਪਰ ਕਲਰ ਬੜਾ ਪਿਆਰਾ ਜੀ, ਬਹੁਤ ਪਿਆਰਾ ਕਲਰ ਹੈ। ਠੀਕ ਹੈ ਜੀ, ਇਹ ਵਾਲੀਆਂ ਆਉਣਗੀਆਂ ਬਾਜੂ, ਇਹ ਵਾਲਾ ਡਿਜ਼ਾਈਨ ਇਹਦੀਆਂ ਬਾਜੂ ਉੱਪਰ ਆਊਗਾ। ਠੀਕ ਹੈ ਜੀ, ਇਹ ਵਾਲਾ ਡਿਜ਼ਾਈਨ ਬਾਜੂ ਉੱਪਰ ਆਊਗਾ। ਬੈਕ ਫਰੰਟ ਸੇਮ ਰਹੂਗੀ। ਠੀਕ ਹੈ ਜੀ, ਬੈਕ ਤੇ ਫਰੰਟ ਰਹੂਗੀ ਸੇਮ। ਇਹ ਵਾਲੀ ਆਊਗੀ ਇਹਦੇ ਨਾਲ ਬੈਕ, ਸੇਮ ਹੀ ਬੈਕ ਬਣੀ ਹੋਈ ਹੈ। ਪਲੇਨ ਆਊਗੀ ਇਹਦੇ ਨਾਲ ਬਾਟਮ। ਠੀਕ ਹੈ ਜੀ, ਇਹ ਵਾਲੀ ਆਊਗੀ ਇਹਦੇ ਨਾਲ ਬਾਟਮ। WOMADE ਬ੍ਰਾਂਡ ਦਾ ਰਹੂਗਾ ਸੂਟ ਜੀ। ਠੀਕ ਹੈ ਜੀ, ਉੱਪਰ ਟੈਗ ਲੱਗੇ ਹੋਏ ਆ, ਤੁਸੀਂ ਦੇਖ ਸਕਦੇ ਹੋ ਸੂਟ ਦੇ ਉੱਪਰ ਟੈਗ ਲੱਗੇ ਹੋਏ ਆ। WOMADE ਬ੍ਰਾਂਡ ਦਾ ਰਹੂਗਾ ਸੂਟ। ਦੁਪੱਟਾ ਆਊਗਾ ਬੜਾ ਡਿਜ਼ਾਈਨਰ ਜਿਹਾ, ਪਿਓਰ ਦਾ ਆਊਗਾ ਦੁਪੱਟਾ। ਡਿਜ਼ਾਈਨਿੰਗ ਤੁਸੀਂ ਦੇਖ ਸਕਦੇ ਹੋ ਦੁਪੱਟੇ ਦੀ ਕਿੰਨੀ ਪਿਆਰੀ ਹੈ, ਬਹੁਤ ਪਿਆਰੀ ਡਿਜ਼ਾਈਨਿੰਗ ਹੈ ਦੁਪੱਟੇ ਦੀ। ਇਹ ਵਾਲਾ ਆਊਗਾ ਜਿਹਦਾ ਦੁਪੱਟਾ ਪਿਓਰ ਦਾ। ਠੀਕ ਹੈ ਜੀ, ਪ੍ਰਾਈਜ਼ ਅਸੀਂ ਤੁਹਾਨੂੰ ਦੇ ਰਹੇ ਹਾਂ ਸਾਢੇ ਸਤਾਰਾਂ ਸੌ ਰੁਪਏ, ਸਾਢੇ ਸਤਾਰਾਂ ਸੌ ਰੁਪਏ ਦੀ ਪ੍ਰਾਈਸ ਦੇ ਰਹੇ ਹਾਂ ਜੀ। ਠੀਕ ਹੈ ਜੀ, ਬਹੁਤ ਪਿਆਰਾ ਸੂਟ ਹੈ, ਬ੍ਰਾਂਡਡ ਸੂਟ ਹੈ, WOMADE ਬ੍ਰਾਂਡ ਦਾ ਰਹੂਗਾ ਸੂਟ, ਸਭ ਦੇ ਉੱਪਰ ਟੈਗ ਲੱਗੇ ਹੋਏ ਆ ਜੀ। ਠੀਕ ਹੈ ਜੀ, ਇਹ ਵਾਲਾ ਸੀ ਸੂਟ ਇੱਕ। ਅਗਲਾ ਸੂਟ ਦੇਖੋ, ਇਹ ਵੀ ਬੜੀ ਪਿਆਰੀ ਜੀ ਡਿਜ਼ਾਈਨਿੰਗ ਹੈ। ਘੇਰੇ ਉੱਪਰ ਤੁਸੀਂ ਦੇਖ ਸਕਦੇ ਹੋ ਜੀ ਡਿਜ਼ਾਈਨਿੰਗ। ਇਹ ਵਾਲਾ ਰਹਿਣ ਵਾਲਾ ਇਹਦਾ ਘੇਰਾ, ਘੇਰੇ ਦੇ ਉੱਪਰ ਆਰੀ ਵਰਕ ਕਰਕੇ ਇਹਨੂੰ ਫਿਨਿਸ਼ਿੰਗ ਦਿੱਤੀ ਗਈ ਹੈ। ਦੇਖੋ ਹਲਕਾ ਜਿਹਾ ਹੈਂਡ ਵਰਕ ਟੱਚ ਵੀ ਦਿੱਤਾ ਗਿਆ। ਠੀਕ ਹੈ ਜੀ, ਇਹ ਵਾਲਾ ਰਹਿਣ ਵਾਲਾ ਇਹਦਾ ਘੇਰਾ। WOMADE ਰਹੂਗਾ ਬ੍ਰਾਂਡ। ਠੀਕ ਹੈ ਜੀ, WOMADE ਰਹੂਗਾ ਬ੍ਰਾਂਡ। ਇਹ ਵਾਲਾ ਆਊਗੀ ਸੂਟ ਦੀ ਲੁੱਕ ਇਸ ਤਰ੍ਹਾਂ ਦੀ। ਠੀਕ ਹੈ ਜੀ, ਇਹ ਵਾਲਾ ਫਲਾਵਰ ਆਊਗਾ ਘੇਰੇ ਤੇ। ਠੀਕ ਹੈ ਜੀ, ਇਹ ਵਾਲੀਆਂ ਰਹਿਣ ਵਾਲੀਆਂ ਬਾਜੂ, ਇਹ ਬਾਜੂ ਰਹਿਣ ਵਾਲੀਆਂ। ਫਰੰਟ ਤੇ ਬੈਕ ਰਹੂਗੀ ਸੇਮ, ਫਰੰਟ ਤੇ ਬੈਕ ਸੇਮ ਰਹੂਗੀ। ਠੀਕ ਹੈ ਜੀ, ਬਾਟਮ ਆਊਗੀ ਪਲੇਨ ਕਾਟਨ ਦੀ, ਪਿਓਰ ਸਟੱਫ ਵਿੱਚ ਬਾਟਮ ਆਊਗੀ ਜੀ। ਦੁਪੱਟਾ ਰਹੂਗਾ ਪਿਓਰ ਦਾ, ਬੜਾ ਪਿਆਰਾ ਜਿਹਾ ਡਿਜ਼ਾਈਨਰ ਰਹੂਗਾ ਦੁਪੱਟਾ। ਸਭ ਦੇ ਉੱਪਰ ਟੈਗ ਲੱਗੇ ਹੋਏ ਆ WOMADE ਦੇ। ਠੀਕ ਹੈ ਜੀ, ਇਹ ਵਾਲਾ ਰਹੂਗਾ ਪਿਓਰ ਦਾ ਦੁਪੱਟਾ, ਡਿਜ਼ਾਈਨਰ ਜਿਹਾ ਦੁਪੱਟਾ ਰਹੂਗਾ, ਬਹੁਤ ਪਿਆਰਾ ਸਟੱਫ ਹੈ ਦੁਪੱਟੇ ਦਾ ਵੀ। ਇਹ ਵਾਲਾ ਰਹੂਗਾ ਦੁਪੱਟਾ। ਠੀਕ ਹੈ, ਇਹਦੀ ਪ੍ਰਾਈਸ ਰਹੂਗੀ ਸਤਾਰਾਂ ਸੌ ਰੁਪਏ, ਸਤਾਰਾਂ ਸੌ ਰੁਪਏ ਦੀ ਪ੍ਰਾਈਸ ਰਹੂਗੀ। ਇਸ ਤੋਂ ਅਗਲਾ ਦੇਖੋ ਕਲਰ, ਇੱਕ ਇਹ ਵਾਲਾ ਕਲਰ ਆਊਗਾ, ਇਹ ਵੀ ਇਹ ਵੀ WOMADE ਦਾ ਜੀ। ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਇਹ ਵਾਲਾ ਆਊਗਾ ਡਿਜ਼ਾਈਨ ਘੇਰੇ ਤੇ, ਘੇਰੇ ਤੇ ਡਿਜ਼ਾਈਨ ਆਊਗੀ। ਸਟਾਫ ਬਹੁਤ ਵਧੀਆ, ਪਿਓਰ ਕਾਟਨ ਸਟਾਫ ਹੈ, ਵਿਦਆਊਟ ਲਾਈਨਿੰਗ ਸੂਟ ਬਣੂਗਾ। ਇਹ ਵਾਲੀਆਂ ਆਉਣਗੀਆਂ ਇਹਦੇ ਨਾਲ ਬਾਜੂ, ਇਹ ਵਾਲੀਆਂ ਬਾਜੂ ਆਉਣਗੀਆਂ। ਠੀਕ ਹੈ ਜੀ, ਬੈਕ ਤੇ ਫਰੰਟ ਰਹੂਗੀ ਸੇਮ, ਪਿਓਰ ਕਾਟਨ ਚ ਰਹੂਗੀ ਬਾਟਮ। ਬਲੈਕ ਗ੍ਰੇ ਕਲਰ ਹੈ ਜੀ ਇਹ। ਇਹ ਵਾਲੀ ਆਊਗੀ ਇਹਦੀ ਬੈਕ। ਠੀਕ ਹੈ ਜੀ, ਦੁਪੱਟਾ ਰਹੂਗਾ ਇਹਦੇ ਨਾਲ ਮਸਲੀਨ ਦਾ, ਬਹੁਤ ਪਿਆਰਾ ਜਿਹਾ ਦੁਪੱਟਾ ਰਹੂਗਾ ਮਸਲੀਨ ਦਾ। ਦੇਖੋ, ਇਹ ਵਾਲੀ ਆਊਗੀ ਦੁਪੱਟੇ ਦੀ ਲੁੱਕ, ਬਹੁਤ ਜੀ ਬਹੁਤ ਹੀ ਪਿਆਰਾ ਜਿਹਾ ਦੁਪੱਟਾ, ਪਿਓਰ ਮਸਲੀਨ ਚ ਦੁਪੱਟਾ ਰਹੂਗਾ ਜੀ। ਠੀਕ ਹੈ ਜੀ, ਇਹਦੀ ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਸਾਢੇ ਸਤਾਰਾਂ ਸੌ ਰੁਪਏ। ਬ੍ਰਾਂਡਡ ਸੂਟ ਹੈ ਜੀ, ਸਾਢੇ ਸਤਾਰਾਂ ਸੌ ਰੁਪਏ ਅਸੀਂ ਦੇ ਰਹੇ ਹਾਂ ਪ੍ਰਾਈਸ। ਮਸਲੀਨ ਦਾ ਦੁਪੱਟਾ ਰਹੂਗਾ। ਇਹ ਵਾਲਾ ਰਹੂਗਾ ਸੂਟ। ਇਸ ਤੋਂ ਅਗਲਾ ਸੂਟ ਰਹੂਗਾ ਜੀ, ਆਲ ਓਵਰ ਸੂਟ ਰਹਿਣਗੇ, ਰਸ਼ੀਆ ਬ੍ਰਾਂਡ ਦੇ ਰਹਿਣਗੇ। ਠੀਕ ਹੈ ਜੀ, ਟੈਗ ਲੱਗੇ ਹੋਏ, ਸਭ ਦੇ ਉੱਪਰ ਟੈਗ ਲੱਗੇ ਹੋਏ ਆ। ਰਸ਼ੀਆ ਬ੍ਰਾਂਡ ਦੇ ਸੂਟ ਰਹਿਣਗੇ, ਆਲ ਓਵਰ ਰਹਿਣਗੇ ਸੂਟ। ਡਿਜ਼ਾਈਨਿੰਗ ਤੁਸੀਂ ਦੇਖ ਸਕਦੇ ਹੋ, ਪ੍ਰਿੰਟ ਦੇਖ ਸਕਦੇ ਹੋ ਸੂਟ ਦਾ। ਪਿਓਰ ਕਾਟਨ ਸਟਾਫ ਰਹੂਗਾ, ਆਲ ਓਵਰ ਸੂਟ ਰਹੂਗਾ, ਵਿਦਆਊਟ ਲਾਈਨਿੰਗ ਸੂਟ ਬਣੂਗਾ। ਦੁਪੱਟਾ ਦਵਾਂਗੇ ਮਸਲੀਨ ਦਾ, ਬੜਾ ਪਿਆਰਾ ਜਿਹਾ ਡਿਜ਼ਾਈਨਰ ਦੁਪੱਟਾ ਦਵਾਂਗੇ। ਦੇਖੋ ਜੀ, ਇਹ ਵਾਲਾ ਆਊਗਾ ਦੁਪੱਟਾ, ਬੜਾ ਪਿਆਰਾ ਜਿਹਾ ਦੁਪੱਟਾ ਆਲ ਓਵਰ ਸੂਟ ਦੇ ਨਾਲ ਰਹਿਣ ਵਾਲਾ। ਪ੍ਰਾਈਸ ਦੇ ਰਿਹਾ ਤੁਹਾਨੂੰ ਸਾਢੇ ਤੇਰਾਂ ਸੌ ਰੁਪਏ। ਠੀਕ ਹੈ, ਰਸ਼ੀਆ ਬ੍ਰਾਂਡ ਦਾ ਸੂਟ ਰਹੂਗਾ, ਸਾਢੇ ਤੇਰਾਂ ਸੌ ਰੁਪਏ ਤੁਹਾਨੂੰ ਪ੍ਰਾਈਸ ਦੇ ਰਹੇ ਹਾਂ। ਟੈਗ ਉੱਪਰ, ਸਭ ਦੇ ਉੱਪਰ ਟੈਗ ਲੱਗੇ ਹੋਏ ਆ ਜੀ, ਰਸ਼ੀਆ ਬ੍ਰਾਂਡ ਦਾ ਰਹੂਗਾ। ਇਹਦੇ ਵਿੱਚ ਇੱਕ ਹੋਰ ਕਲਰ ਆਊਗਾ, ਇੱਕ ਇਹ ਵਾਲੀ ਪ੍ਰਿੰਟਿੰਗ ਸੀ, ਇੱਕ ਇਹ ਵਾਲੀ ਪ੍ਰਿੰਟਿੰਗ ਦੇ ਵਿੱਚ ਸੂਟ ਆਊਗਾ ਜੀ।
ਦੇਖੋ ਜੀ, ਇਹ ਵੀ ਟੈਗ ਲੱਗਿਆ ਹੋਇਆ, ਰਸ਼ੀਆ ਬ੍ਰਾਂਡ ਦਾ ਸੂਟ ਰਹੂਗਾ। ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਠੀਕ ਹੈ। ਕਾਟਨ ਲਾਉਨ ਸਟੱਫ ਹੈ ਰਸ਼ੀਆ ਬ੍ਰਾਂਡ ਦਾ। ਦੁਪੱਟਾ ਵੀ ਬੜਾ ਡਿਜ਼ਾਈਨਰ ਜਿਹਾ ਪਿਆਰਾ ਜਿਹਾ ਦੁਪੱਟਾ ਰਹੂਗਾ। ਦੇਖੋ ਜੀ, ਇਹ ਵਾਲਾ ਬੜਾ ਡਿਜ਼ਾਈਨਰ ਜਿਹਾ ਪਿਆਰਾ ਜਿਹਾ ਪਿਓਰ ਮਸਲੀਨ ਦੇ ਵਿੱਚ ਦੁਪੱਟਾ ਰਹੂਗਾ, ਪਿਓਰ ਮਸਲੀਨ ਦੇ ਵਿੱਚ ਦੁਪੱਟਾ ਰਹੂਗਾ ਜੀ। ਠੀਕ ਹੈ, ਇਹ ਵਾਲਾ ਸੂਟ ਆਊਗਾ, ਇਹ ਸੂਟ ਆਊਗਾ। ਨੀਚੇ ਅਸੀਂ ਤੁਹਾਨੂੰ ਸੂਟ ਵੀ ਦਿਖਾਉਣ ਲੱਗੇ ਆ, ਨਾਲ ਤੁਹਾਨੂੰ ਦੁਪੱਟਾ ਦਿਖਾ ਰਿਹਾ। ਠੀਕ ਹੈ ਜੀ, ਪਿਆਰਾ ਜਿਹਾ ਦੁਪੱਟਾ ਰਹੂਗਾ। ਦੇਖੋ, ਇਹ ਵਾਲੀ ਆਊਗੀ ਸੂਟ ਦੀ ਲੁੱਕ ਦੁਪੱਟੇ ਦੇ ਨਾਲ। ਇਹਦੀ ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਸਾਢੇ ਤੇਰਾਂ ਸੌ ਰੁਪਏ। ਇਸ ਤੋਂ ਅਗਲਾ ਕਲਰ ਦੇਖੋ, ਪ੍ਰਿੰਟ ਦੇਖੋ, ਬੜੀ ਪਿਆਰੀ ਜੀ ਪ੍ਰਿੰਟਿੰਗ ਹੈ ਜੀ। ਅਗਲਾ ਸੂਟ ਰਹਿਣ ਵਾਲਾ ਦੇਖੋ, ਇਹਦੀ ਪ੍ਰਿੰਟਿੰਗ ਦੇਖ ਸਕਦੇ ਹੋ, ਬਹੁਤ ਹੀ ਪਿਆਰੀ ਪ੍ਰਿੰਟਿੰਗ ਹੈ ਤੇ ਕਲਰ ਵੀ ਬਹੁਤ ਪਿਆਰਾ। ਠੀਕ ਹੈ ਜੀ, ਕਾਟਨ ਲਾਉਨ ਰਹੂਗਾ, ਰਸ਼ੀਆ ਦਾ ਕਾਟਨ ਲਾਉਨ ਰਹੂਗਾ ਜੀ। ਠੀਕ ਹੈ, ਟੈਗ ਉੱਪਰ ਸਭ ਦੇ ਲੱਗੇ ਹੋਏ ਆ ਸੂਟਾਂ ਦੇ। ਰਸ਼ੀਆ ਦਾ ਕਾਟਨ ਲਾਉਨ ਰਹੂਗਾ, ਆਲ ਓਵਰ ਰਹੂਗਾ ਸੂਟ, ਆਲ ਓਵਰ ਰਹੂਗਾ ਸੂਟ ਜੀ। ਠੀਕ ਹੈ, ਤੁਹਾਨੂੰ ਦੁਪੱਟਾ ਦਵਾਂਗੇ ਮਸਲੀਨ ਦਾ। ਇਹ ਵਾਲੀ ਸੂਟ ਦੀ ਲੁੱਕ ਆਉਣੀ ਹੈ ਤੇ ਇਦਾਂ ਆਉਣਾ ਦੁਪੱਟਾ। ਦੇਖੋ, ਠੀਕ ਹੈ, ਸੂਟ ਦੇ ਨਾਲ ਤੁਹਾਨੂੰ ਦੁਪੱਟੇ ਦੀ ਲੁੱਕ ਦਿਖਾ ਰਹੇ ਹਾਂ, ਬੜਾ ਪਿਆਰਾ ਜਿਹਾ ਦੁਪੱਟਾ ਜੀ। ਇਹ ਵਾਲਾ ਆਊਗਾ ਦੁਪੱਟਾ ਤੇ ਨਾਲ ਆਊਗੀ ਸੂਟ ਦੀ ਇਹ ਵਾਲੀ ਲੁੱਕ। ਬੜਾ ਡਿਜ਼ਾਈਨਰ ਜਿਹਾ ਸੂਟ ਹੈ, ਰਸ਼ੀਆ ਬ੍ਰਾਂਡ ਦਾ ਰਹੂਗਾ। ਪ੍ਰਾਈਸ ਤੁਹਾਨੂੰ ਦੇ ਰਹੇ ਆ ਸਾਢੇ ਤੇਰਾਂ ਸੌ ਰੁਪਏ, ਰਸ਼ੀਆ ਬ੍ਰਾਂਡ ਦੇ ਵਿੱਚ ਵਿਦ ਮਸਲੀਨ ਦੁਪੱਟੇ ਦੇ ਨਾਲ। ਠੀਕ ਹੈ ਜੀ, ਇਹ ਵਾਲੇ ਸੀ ਸਾਡੇ ਅੱਜ ਦੇ ਰਹਿਣ ਵਾਲੇ ਸੂਟ ਮਸਲੀਨ ਦੁਪੱਟੇ ਨਾਲ ਤੇ ਪਿਓਰ ਦੇ ਦੁਪੱਟੇ ਨਾਲ। ਠੀਕ ਹੈ ਜੀ, ਜੇਕਰ ਤੁਹਾਨੂੰ ਇਹਨਾਂ ਸੂਟਾਂ ਵਿੱਚੋਂ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। ਅਸੀਂ ਤੁਹਾਨੂੰ WhatsApp ਸਾਨੂੰ ਮੈਸੇਜ ਕਰ ਸਕਦੇ ਹੋ, ਕਾਲ ਕਰ ਸਕਦੇ ਹੋ। ਸਕਰੀਨ ਦੇ ਉੱਪਰ ਤੁਹਾਨੂੰ ਨੰਬਰ ਜਿਹੜਾ ਮੈਂਸ਼ਨ ਕੀਤਾ ਗਿਆ, ਉਸ ਨੰਬਰ ਤੇ ਸਾਨੂੰ ਤੁਸੀਂ ਆਪਣਾ ਮੈਸੇਜ ਭੇਜ ਕਰਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਠੀਕ ਹੈ ਜੀ, ਜਿਹੜੀ ਸਾਡੀ ਲੋਕੇਸ਼ਨ ਹੈ ਜੀ, ਉਹ ਸਾਡੀ ਡਿਸਕ੍ਰਿਪਸ਼ਨ 'ਚ ਦਿੱਤੀ ਗਈ ਹੈ, ਤੁਸੀਂ ਉੱਥੋਂ ਸਾਡੀ ਲੋਕੇਸ਼ਨ ਦੇਖ ਸਕਦੇ ਹੋ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ, ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।